ਕੀਤੀ ਕਿਹੜੀ ਪਾਰਟੀ ਨੇ?
ਅਕਾਲੀ ਦਲ।
ਅਕਾਲੀ ਦਲ। ਘਾਟਾ ਤੇ ਇਹਨਾਂ ਨੂੰ ਪੈਣਾ, ਕਿਉਂਕਿ ਅੱਗੇ ਪੋਲਿੰਗਾਂ ਤੇ ਸਾਰੀਆਂ ਇਹਨਾਂ ਦੀਆਂ ਲੈਂਡ ਪੋਲਿੰਗਾਂ ਇਹਨਾਂ ਦੇ ਲੀਡਰ ਹੀ ਕਰਦੇ ਰਹੇ ਨੇ। ਸੋ ਮੈਂ ਦੱਸਣਾ ਚਾਹੁੰਦਾ, ਕਿਸਾਨ ਭਰਾ ਬੜੇ ਖੁਸ਼ ਨੇ, ਕਿਉਂਕਿ ਉਹਨਾਂ ਨੂੰ ਥੋੜਾ ਜਿਹਾ ਚੰਦ ਕੁ ਪੈਸੇ ਦੇ ਕੇ ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਲਈਆਂ ਜਾਂਦੀਆਂ ਸੀ, ਉਸ ਤੋਂ ਬਾਅਦ ਉਹਨਾਂ ਨੂੰ ਪੁੱਛਿਆ ਨਹੀਂ ਸੀ ਜਾਂਦਾ। ਇਹ ਇੱਕ ਏਕੜ ਦੇ ਪਿੱਛੇ ਇੱਕ ਹਜ਼ਾਰ ਗੱਜ ਮੈਂ ਕਹਿ ਸਕਦਾ ਹਾਂ, ਉਸ ਉਹਦੇ ਨਾਲ ਇੱਕ ਸ਼ਾਪ ਕਮ ਫਲੈਟ ਜਿਹੜਾ ਇੱਕ ਏਕੜ ਦੇ ਵਿੱਚ ਜਿਹੜਾ ਸਰਕਾਰ ਨੇ ਕਿਹਾ ਹੈ, ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਕਿਹਾ, ਕਿਸਾਨ ਦੀ ਮਰਜ਼ੀ ਹੋਊਗੀ ਤੇ ਅੱਗੋਂ ਇਹ ਗੱਲ ਚੱਲੂਗੀ, ਜੇ ਕਿਸਾਨ ਦੀ ਮਰਜ਼ੀ ਨਾ ਹੋਊਗੀ ਉਹਦੀ ਜ਼ਮੀਨ ਉਹਦੇ ਤੋਂ ਬਿਨ ਪੁੱਛਿਆ ਨਹੀਂ ਲਈ ਜਾਊਗੀ। ਸੋ ਕਹਿਣ ਦਾ ਭਾਵ ਇਹਦੇ ਵਿੱਚ ਜਿਹੜਾ ਕਿਸਾਨ ਖੁਸ਼ ਹੈ, ਪਾਰਟੀ ਭਾਵੇਂ ਅਕਾਲੀ ਦਲ ਰੁੱਸੀ ਫਿਰੇ ਸਾਨੂੰ ਕੋਈ ਮਤਲਬ ਨਹੀਂ, ਪਾਰਟੀ ਭਾਵੇਂ ਬੀਜੇਪੀ ਰੁੱਸੀ ਫਿਰੇ ਸਾਨੂੰ ਕੋਈ ਮਤਲਬ ਨਹੀਂ, ਪਾਰਟੀ ਭਾਵੇਂ ਕਾਂਗਰਸ ਰੁੱਸੀ ਫਿਰੇ ਸਾਨੂੰ ਕੋਈ ਮਤਲਬ ਨਹੀਂ, ਸਾਡੇ ਲੋਕ ਖੁਸ਼ ਹੋਣੇ ਚਾਹੀਦੇ ਨੇ, ਕਿਉਂਕਿ ਇਹ ਜਿਹੜਾ ਡਾਇਰੈਕਟ ਜਿਹੜਾ ਫਾਇਦਾ ਹੈ ਇਹ ਕਿਸਾਨਾਂ ਦਾ ਹੋਊਗਾ। ਕਿਉਂਕਿ ਮੋਹਾਲੀ ਦੇ ਵਿੱਚ ਵੀ ਇਹੋ ਕਨਸੈਪਟ ਹੈ, ਉਦੋਂ ਕਿੱਥੇ ਸੀ ਅਕਾਲੀ ਦਲ, ਉਦੋਂ ਕਿੱਥੇ ਸੀ ਕਾਂਗਰਸ।
ਪਰ ਇਹ ਕਹਿੰਦੇ ਸਿੱਧੇ ਅਕਾਲੀ ਦਲ
ਸੋ ਕਹਿਣ ਦਾ ਭਾਵ ਲੋਕ ਤਿਆਰ ਨੇ ਜੀ।
ਅਕਾਲੀ ਦਲ ਕਹਿੰਦਾ ਸਿੱਧੇ ਤੌਰ ਤੇ ਪੰਜਾਬ ਦਾ ਉਜਾੜਾ ਕੀਤਾ ਜਾ ਰਿਹਾ। ਜਿਹੜੀਆਂ ਪਹਿਲਾਂ ਡਿਵੈਲਪ ਕਲੋਨੀਆਂ ਨੇ, ਉਹਨਾਂ ਦੇ ਵਿੱਚ ਇਸ ਟਾਈਮ ਦਸ ਪਰਸੈਂਟ ਜਿਹੜੀ ਕਿ ਵਸੋਂ ਹੋਈ ਹੈ, ਉਹਨਾਂ ਤੱਕ ਕੰਪਲੀਟ ਹੋਈ ਹੈ। ਆਨਲਾਈਨ ਦਾ ਜ਼ਮਾਨਾ ਹੈ,
ਸੋ ਕਹਿਣ ਦਾ ਭਾਵ ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜੀਆਂ ਪਹਿਲੀਆਂ ਡਿਵੈਲਪ ਨੇ ਉੱਥੇ ਵੀ ਜਿਨ੍ਹਾਂ ਨੂੰ ਲੋਕ, ਕਿਉਂਕਿ ਪੈਸਾ ਕਿਹਨੇ ਖਰਚਣਾ, ਪੈਸਾ ਲੋਕਾਂ ਨੇ ਖਰਚਣਾ, ਜਿਹਨੂੰ ਜਿਹੜੇ ਲੋਕਾਂ ਨੂੰ ਪਸੰਦ ਹੋਊਗੀ ਕਿ ਜਿਹੜੀ ਵੀ ਜਗ੍ਹਾ ਉਹ, ਹੁਣ ਜਿਸ ਤਰ੍ਹਾਂ ਤੁਸੀਂ ਕੋਈ ਆਪਣਾ ਇੱਕ ਘਰ ਬਣਾਉਣਾ ਚਾਹੁੰਦੇ ਹੋ, ਹੁਣ ਡਿਪੈਂਡਡ ਤੁਹਾਡੇ ਤੇ ਆ, ਜੇ ਤੁਹਾਨੂੰ ਜਿਹੜੀ ਚੀਜ਼ ਸ਼ੂਟ ਕਰਦੀ ਹੋਊਗੀ ਤੁਸੀਂ ਉੱਥੇ ਇਨਵੈਸਟ ਕਰੋਗੇ। ਹੁਣ ਧੱਕੇ ਨਾਲ ਤੇ ਕਿਸੇ ਕੋਲੋਂ ਕਰਾ ਨਹੀਂ ਸਕਦੇ। ਸੋ ਕਹਿਣ ਦਾ ਭਾਵ ਅਸੀਂ ਵੀ ਉਹਨਾਂ ਉਹਨਾਂ ਕਿਸਾਨਾਂ ਨੂੰ ਤੱਕ ਅਪਰੋਚ ਕਰਾਂਗੇ ਜਿਨ੍ਹਾਂ ਜਿਨ੍ਹਾਂ ਦੇ ਵਿੱਚ ਲੋਕਾਂ ਦਾ ਵੀ ਸਾਡਾ ਜਿਹੜਾ ਫਾਇਦਾ ਹੋਵੇ, ਨਾਲ ਪਹਿਲ ਦੇ ਆਧਾਰ ਤੇ ਕਿਸਾਨਾਂ ਦਾ ਫਾਇਦਾ ਹੋਵੇ। Thank you.
ਪਰ ਜਿਸ ਤਰ੍ਹਾਂ ਨਾਲ ਹਲਫੀਆ ਬਿਆਨ ਲੈ ਰਹੇ ਨੇ, ਦੇਖੋ ਕਹਿੰਦੇ ਆ ਕਿਸਾਨ ਆਪਣੀ ਜ਼ਮੀਨ ਦੀ, ਚਾਹੇ ਕਿਸੇ ਕੋਲ ਇੱਕ ਏਕੜ ਜ਼ਮੀਨ ਹੈ, ਚਾਹੇ ਦੋ ਹੈ, ਚਾਹੇ ਦਸ ਹੈ, ਚਾਹੇ ਵੀਹ ਹੈ, ਉਸਦੀ ਫਰਦ ਨਾਲ ਨਾਲ ਹਲਫੀਆ ਬਿਆਨ ਦਿਓ, ਅਸੀਂ ਹਲਫੀਆ ਬਿਆਨ ਜਮ੍ਹਾਂ ਕਰਾਵਾਂਗੇ, ਤਾਂ ਜੇਕਰ ਅਸੀਂ ਇਹਦੇ ਵਿੱਚ ਕਾਮਯਾਬ ਹੋ ਗਏ ਤਾਂ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਹੈ ਜਿਹੜੀ ਕਿ ਉਹ ਨਹੀਂ ਹੋਣ ਦੇਵਾਂਗੇ।
ਸੋ ਕਹਿਣ ਦਾ ਭਾਵ ਗੱਲਾਂ ਦੇ ਕੜਾਹ ਤੇ ਜਿੰਨੇ ਮਰਜ਼ੀ ਬਣਾ ਲਓ, ਇਹਨਾਂ ਕੋਲ ਹੈ ਹੀ ਗੱਲਾਂ ਨਹੀਂ। ਸੋ ਮੈਂ ਦੱਸਣਾ ਚਾਹੁੰਦਾ, ਹੁਣ ਲੋਕ ਵੀ ਇਹਨਾਂ ਨੂੰ ਸੀਰੀਅਸ ਨਹੀਂ ਲੈਂਦੇ। ਅਕਾਲੀ ਦਲ ਨੂੰ ਕਿੰਨਾ ਕੁ ਸੀਰੀਅਸ ਲੈ ਰਹੇ ਮੈਨੂੰ ਦੱਸੋ, ਕਿਉਂਕਿ ਲੋਕਾਂ ਨੇ ਇਹਨਾਂ ਨੂੰ ਰਾਜ ਭਾਗ ਦੇ ਕੇ ਵੇਖ ਲਿਆ। ਇਹਨਾਂ ਨੇ ਪੰਜਾਬ ਦਾ ਵਿਕਾਸ ਨਹੀਂ ਕੀਤਾ, ਇਹਨਾਂ ਦੇ ਲੀਡਰਾਂ ਨੇ ਆਪਣਾ ਵਿਕਾਸ ਕੀਤਾ। ਸਾਡੀ ਕਿਉਂ ਲੋਕਾਂ ਨੂੰ ਜ਼ਰੂਰਤ ਪੈ ਗਈ? ਸਾਡੀ ਲੋਕਾਂ ਨੂੰ ਜ਼ਰੂਰਤ ਪਈ ਕਿਉਂਕਿ ਕਾਂਗਰਸ ਔਰ ਅਕਾਲੀ ਦਲ, ਬੀਜੇਪੀ ਇਹ ਲੰਮੇ ਸਮੇਂ ਤੋਂ ਪੰਜਾਬ 'ਚ ਰਾਜ ਕਰਦੀਆਂ ਆਈਆਂ ਪਾਰਟੀਆਂ ਨੇ, ਪਰ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਤਾਂ ਕੀਤਾ ਵੀ ਜੇ ਇਹਨਾਂ ਨੂੰ ਮੌਕਾ ਦੇਵਾਂਗੇ ਤਾਂ ਜੋ ਕਿ ਪੰਜਾਬ ਦੇ ਵਿੱਚ ਲੋਕਾਂ ਦਾ ਜਿਹੜਾ ਮੈਂ ਕਹਿ ਸਕਦਾ ਵੀ ਉਹਨਾਂ ਦੀ ਹਮਾਇਤ ਦੇ ਵਿੱਚ ਜਿਹੜੀ ਸਰਕਾਰ ਉਤਰੂਗੀ, ਔਰ ਆਮ ਆਦਮੀ ਪਾਰਟੀ ਜਿਹੜੀ ਹੈ ਲੋਕਾਂ ਦੀ ਹਮਾਇਤ ਕਰ ਰਹੀ ਹੈ, ਲੋਕਾਂ ਦੇ ਲਈ ਮੈਂ ਕਹਿ ਸਕਦਾ ਹਰ ਜਿਹੜਾ ਵੀ ਉਹ ਫੈਸਲਾ ਕਰਦੀ ਹੈ ਲੋਕਾਂ ਦੇ ਹਿੱਤ 'ਚ ਕਰਦੀ ਹੈ।
ਸੰਤ ਸਾਹਿਬ, ਇਹੀ ਗੱਲ ਅਕਾਲੀ ਦਲ ਕਹਿ ਰਿਹਾ, ਕਹਿੰਦੇ ਤੁਸੀਂ।